ਸਤਿ ਸ਼੍ਰੀ ਅਕਾਲ। ਮੈਂ ਹਰਕਿਰਨ ਸਿੰਘ, ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੈ, ਇਹ ਤਾਂ ਤੁਸੀਂ ਬਹੁਤ ਵਾਰ ਸੁਣਿਆ ਹੋਵੇਗਾ, ਪਰ ਕੀ ਤੁਹਾਨੂੰ ਇਹ ਪਤਾ ਹੈ ਕਿ ਇਸ ਖੇਤੀ ਪ੍ਰਧਾਨ ਸੂਬੇ ਦੀ ਕੋਈ ਵੀ ਖੇਤੀ ਨੀਤੀ ਨਹੀਂ ਹੈ, ਕੋਈ agriculturepolicy ਇਸ ਸੂਬੇ ਦੀ ਨਹੀਂ ਹੈ? ਜਿਸ ਸੂਬੇ ਬਾਰੇ ਇਹ ਕਿਹਾ ਜਾਂਦਾ ਹੋਵੇ ਕਿ ਸੂਬੇ ਦੀ ਪੂਰੀ ਆਰਥਿਕਤਾ ਜਿਹੜੀ ਹੈ, ਅਰਥ ਵਿਵਸਥਾ, ਇਕਨੋਮੀ, ਉਹ ਖੇਤੀ ਤੇ ਹੀ ਨਿਰਭਰ ਕਰਦੀ ਹੈ। ਜਿਸ ਸੂਬੇ ਦੇ ਵਿੱਚ ਕਿਸਾਨ ਜਥੇਬੰਦੀਆਂ ਦੀ ਭਰਮਾਰ ਹੋਵੇ, 100 ਤੋਂ ਵੱਧ ਜਥੇਬੰਦੀ ਪੰਜਾਬ ਦੇ ਵਿੱਚ ਕਿਸਾਨਾਂ ਦੀ ਹੈ, ਸੈਂਕੜੇ ਹੀ ਕਿਸਾਨ ਆਗੂ ਪੰਜਾਬ ਦੇ ਵਿੱਚ ਹਨ ਤੇ ਸਾਰੇ ਹੀ ਸਰਗਰਮ ਹੋਣ, ਪੈਰ ਪੈਰ ਤੇ ਅੰਦੋਲਨ ਜਾਂ ਸੰਘਰਸ਼ ਛੇੜਨ ਵਾਲੇ ਆਗੂ ਜਿਹੜੇ ਵਾਰ-ਵਾਰ ਸਰਕਾਰ ਨੂੰ ਝੁਕਾਉਣ ਦਾ ਦਮ ਭਰਦੇ ਨੇ, ਜਿਹੜੇ ਹਜੇ ਕੱਲ੍ਹ ਹੀ ਸਮਰਾਲੇ ਦੇ ਵਿੱਚ ਆਪਣੀ ਜਿੱਤ ਦਾ ਜਸ਼ਨ ਮਨਾ ਕੇ ਹਟੇ ਹੋਣ, ਸਾਡੇ ਵਿਰੋਧ ਤੋਂ ਡਰ ਕੇ ਸਰਕਾਰ ਨੇ ਲੈਂਡ ਪੂਲਿੰਗ ਨੀਤੀ ਵਾਪਸ ਲੈ ਲਈ ਹੈ, ਉਹ ਆਗੂ ਕਿਸੇ ਵੀ ਸਰਕਾਰ ਤੋਂ ਹਜੇ ਤੱਕ ਕਿਸਾਨਾਂ ਦੇ ਲਈ ਖੇਤੀ ਨੀਤੀ ਤਿਆਰ ਨਹੀਂ ਕਰਵਾ ਸਕੇ, ਲਾਗੂ ਨਹੀਂ ਕਰਵਾ ਸਕੇ। ਹੈ ਨਾ ਹੈਰਾਨੀ ਵਾਲੀ ਗੱਲ? ਖੈਰ, ਖੇਤੀ ਨੀਤੀ ਦੀ ਗੱਲ ਕਰਦੇ ਹਾਂ। ਇਹ ਜਾਪਦਾ ਹੈ ਕਿ ਨਵੀਂ ਖੇਤੀ ਨੀਤੀ ਕਿਸਾਨਾਂ ਦਾ ਸਬਰ ਪਰਖ ਰਹੀ ਹੈ। ਇਸ ਮਾਮਲੇ ਦੇ ਵਿੱਚ ਕਿਸਾਨਾਂ ਦਾ ਭਰੋਸਾ ਕੋਈ ਵੀ ਸਰਕਾਰ ਨਹੀਂ ਜਿੱਤ ਸਕੀ। ਜੇ ਮੌਜੂਦਾ ਸਰਕਾਰ ਦੀ ਗੱਲ ਕਰੀਏ ਤਾਂ ਐਲਾਨ ਕਰਨ ਤੋਂ ਬਾਅਦ ਵੀ, 2.5 ਸਾਲ ਬਾਅਦ ਵੀ ਨਵੀਂ ਖੇਤੀ ਨੀਤੀ ਲਾਗੂ ਕਰਨ ਦੇ ਵਿੱਚ ਇਹ ਸਰਕਾਰ ਨਾਕਾਮ ਰਹੀ। ਉਂਝ ਜੇ ਦੇਖਿਆ ਜਾਵੇ ਤਾਂ ਪੰਜਾਬ ਦੇ ਕਿਸਾਨ ਪਿਛਲੇ 12 ਸਾਲਾਂ ਤੋਂ ਹੀ ਖੇਤੀ ਨੀਤੀ ਦੀ ਉਡੀਕ ਦੇ ਵਿੱਚ ਹਨ ਤੇ ਇਸ ਉਡੀਕ ਦੌਰਾਨ ਸੂਬੇ ਦਾ ਖੇਤੀ ਸੰਕਟ ਹੋਰ ਵੀ ਡੂੰਘਾ ਹੋ ਗਿਆ ਹੈ। ਕਿਸਾਨਾਂ ਦੇ ਉੱਤੇ, ਖੇਤੀ ਦੇ ਉੱਤੇ ਸੰਕਟ ਬਹੁਤ ਭਾਰੀ ਹੈ। ਇਹ ਤੀਜਾ ਮੌਕਾ ਹੈ ਜਦੋਂ ਕਿਸੇ ਸਰਕਾਰ ਨੇ ਖੇਤੀ ਨੀਤੀ ਘੜਨ ਦਾ ਅਮਲ ਸ਼ੁਰੂ ਕੀਤਾ ਹੋਵੇ। ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ 17 ਜਨਵਰੀ 2023 ਨੂੰ ਖੇਤੀ ਨੀਤੀ ਬਣਾਉਣ ਦਾ ਐਲਾਨ ਕੀਤਾ ਸੀ। ਸਰਕਾਰ ਨੇ ਸ਼ੁਰੂ ਵਿੱਚ ਤਾਂ ਬਹੁਤ ਫੁਰਤੀ ਦਿਖਾਈ ਸੀ। ਐਲਾਨ ਵਾਲੇ ਦਿਨ ਹੀ 11 ਮੈਂਬਰੀ ਮਾਹਿਰਾਂ ਦਾ ਇੱਕ ਗਰੁੱਪ ਵੀ ਬਣਾ ਦਿੱਤਾ ਗਿਆ ਸੀ ਤੇ ਫਿਰ 12 ਫਰਵਰੀ 2023 ਨੂੰ ਇਸ ਨੀਤੀ ਬਾਰੇ ਮਸ਼ਵਰੇ ਲੈਣ ਖਾਤਰ ਸਰਕਾਰ ਅਤੇ ਕਿਸਾਨਾਂ ਦੀ ਮਿਲਣੀ ਵੀ ਕੀਤੀ ਸੀ। ਮੁੱਖ ਮੰਤਰੀ ਭਗਵੰਤ ਮਾਨ ਇਹਨਾਂ ਕਿਸਾਨ ਸਰਕਾਰ ਮਿਲਣੀਆਂ ਦੇ ਵਿੱਚ ਆਪ ਵੀ ਸ਼ਾਮਲ ਹੋਏ ਸੀ ਅਤੇ ਸਰਕਾਰ ਨੂੰ ਇਹ ਨਵੀਂ ਖੇਤੀ ਨੀਤੀ 31 ਮਾਰਚ 2023 ਤੱਕ ਤਿਆਰ ਕਰਨ ਦਾ ਉਹਨਾਂ ਵੱਲੋਂ ਟੀਚਾ ਵੀ ਰੱਖਿਆ ਗਿਆ ਸੀ। ਬਾਅਦ ਵਿੱਚ ਇਹ ਟੀਚਾ ਪੂਰਾ ਕਰਨ ਦੇ ਲਈ ਤਰੀਕ ਅੱਗੇ ਵਧਾ ਦਿੱਤੀ ਸੀ। 30 ਜੂਨ 2023 ਤੱਕ ਇਹ ਤਰੀਕ ਅੱਗੇ ਵਧਾ ਦਿੱਤੀ ਗਈ ਸੀ। ਇਸ ਨੀਤੀ ਲਈ ਲੋਕਾਂ ਵੱਲੋਂ ਅਤੇ ਵੱਖ-ਵੱਖ ਵਰਗਾਂ ਤੋਂ ਕਰੀਬ 1,02,000 ਸੁਝਾਅ ਵੀ ਸਰਕਾਰ ਨੂੰ ਪ੍ਰਾਪਤ ਹੋਏ ਸਨ।
ਅਖੀਰ ਨੂੰ ਪੰਜਾਬ ਰਾਜ ਕਿਸਾਨ ਅਤੇ ਖੇਤੀ ਕਾਮੇ ਕਮਿਸ਼ਨ ਨੇ ਅਕਤੂਬਰ 2023 ਦੇ ਵਿੱਚ ਹੀ ਆਪਣੀ ਰਿਪੋਰਟ ਮੁੱਖ ਮੰਤਰੀ ਨੂੰ ਸੌਂਪ ਦਿੱਤੀ ਸੀ। ਪਰ ਜਦੋਂ ਸਰਕਾਰ ਨੇ ਇਸ ਨੀਤੀ ਦਾ ਐਲਾਨ ਨਾ ਕੀਤਾ ਅਤੇ ਘੇਸਲ ਵੱਟ ਲਈ, ਤਾਂ ਕਿਸਾਨ ਮਜ਼ਦੂਰਾਂ ਨੇ ਫੌਰੀ ਹੀ ਸੰਘਰਸ਼ ਦਾ ਐਲਾਨ ਕਰ ਦਿੱਤਾ ਸੀ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਅਤੇ ਪੰਜਾਬ ਖੇਤ ਮਜ਼ਦੂਰ ਯੂਨੀਅਨ ਨੇ ਸਾਂਝੇ ਤੌਰ ਤੇ 1 ਤੋਂ ਲੈ ਕੇ 5 ਸਤੰਬਰ ਤੱਕ, 2024 ਦੀ ਗੱਲ ਕਰ ਰਹੇ ਹਾਂ ਆਪਾਂ, ਚੰਡੀਗੜ੍ਹ ਦੇ ਸੈਕਟਰ 34 ਦੇ ਵਿੱਚ 5 ਦਿਨ ਦੇ ਮੋਰਚੇ ਦਾ ਐਲਾਨ ਕੀਤਾ ਸੀ ਤਾਂ ਕਿ ਨਵੀਂ ਖੇਤੀ ਨੀਤੀ ਉਸ ਨੂੰ ਲਾਗੂ ਕਰਵਾਇਆ ਜਾ ਸਕੇ। ਇਹਨਾਂ ਸੰਘਰਸ਼ੀ ਧਿਰਾਂ ਦੇ ਨਾਲ ਮੁੱਖ ਮੰਤਰੀ ਨੇ 5 ਸਤੰਬਰ ਨੂੰ ਮੀਟਿੰਗ ਕੀਤੀ ਤੇ ਗੱਲਬਾਤ ਤੋਂ ਬਾਅਦ ਇੱਕ ਮਹੀਨੇ ਦੇ ਅੰਦਰ ਹੀ ਖੇਤੀ ਨੀਤੀ ਦਾ ਖਰੜਾ ਜਾਰੀ ਕਰਨ ਦਾ ਭਰੋਸਾ ਵੀ ਦਿੱਤਾ ਸੀ। ਆਖਰਕਾਰ ਪੰਜਾਬ ਸਰਕਾਰ ਨੇ ਇਸ ਭਰੋਸੇ ਤੋਂ ਬਾਅਦ 17 ਸਤੰਬਰ 2024 ਨੂੰ ਖੇਤੀ ਨੀਤੀ ਦਾ ਖਰੜਾ ਜਾਰੀ ਵੀ ਕਰ ਦਿੱਤਾ ਸੀ। ਖਰੜਾ ਜਾਰੀ ਕਰਨ ਤੋਂ ਕਰੀਬ-ਕਰੀਬ 1 ਸਾਲ ਬੀਤ ਚੁੱਕਿਆ ਹੈ, ਪਰ ਗੱਲ ਅੱਗੇ ਨਹੀਂ ਵੱਧ ਸਕੀ ਹੈ, ਉੱਥੇ ਦੀ ਉੱਥੇ ਹੀ ਰੁਕੀ ਪਈ ਹੈ। ਖਰੜਾ ਜਨਤਕ ਕਰ ਦਿੱਤਾ ਗਿਆ ਹੈ, ਪਰ ਨੀਤੀ ਲਾਗੂ ਨਹੀਂ ਹੋਈ। ਬੀਕੇਯੂ ਉਗਰਾਹਾਂ ਦੇ ਜਨਰਲ ਸਕੱਤਰ ਸੁਖਦੇਵ ਸਿੰਘ ਕੋਕਰੀ ਕਲਾਂ ਤੇ ਪੰਜਾਬ ਖੇਤੀ ਮਜ਼ਦੂਰ ਯੂਨੀਅਨ ਦੇ ਜਨਰਲ ਸਕੱਤਰ ਲਛਮਣ ਸਿੰਘ ਸੇਵੇਵਾਲਾ ਨੇ ਕਿਹਾ ਹੈ ਕਿ ਉਹਨਾਂ ਨੇ ਖਰੜਾ ਜਾਰੀ ਹੋਣ ਤੋਂ ਮਗਰੋਂ ਆਪਣੇ ਸੁਝਾਅ ਵੀ ਸਰਕਾਰ ਦੇ ਕੋਲ ਭੇਜ ਦਿੱਤੇ ਸੀ, ਜਿਨ੍ਹਾਂ ਤੇ ਸਰਕਾਰ ਨੇ ਬਕਾਇਦਾ ਮੀਟਿੰਗ ਕਰਕੇ ਚਰਚਾ ਵੀ ਕੀਤੀ ਸੀ। ਜੇ ਨੀਅਤ ਹੋਵੇ ਤਾਂ ਨੀਤੀ ਤਿਆਰ ਕਰਨ ਨੂੰ ਕੋਈ ਦੇਰ ਨਹੀਂ ਲੱਗਦੀ ਹੈ। ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਖੇਤੀ ਪ੍ਰਧਾਨ ਸੂਬੇ ਵਿੱਚ ਅੱਜ ਤੱਕ ਕੋਈ ਵੀ ਖੇਤੀ ਨੀਤੀ ਨਹੀਂ ਹੈ, ਜਿਸ ਤੋਂ ਸਰਕਾਰਾਂ ਦੀ ਗੰਭੀਰਤਾ ਦਾ ਪਤਾ ਲੱਗਦਾ ਹੈ ਕਿ ਖੇਤੀ ਨੂੰ ਲੈ ਕੇ ਸਰਕਾਰਾਂ ਕਿੰਨੀਆਂ ਕੁ ਗੰਭੀਰ ਹਨ। ਪੰਜਾਬ ਵਿੱਚ ਪਹਿਲੀ ਵਾਰ ਅਕਾਲੀ ਭਾਜਪਾ ਗੱਠਜੋੜ ਦੀ ਸਰਕਾਰ ਨੇ ਨਵੀਂ ਖੇਤੀ ਨੀਤੀ ਤਿਆਰ ਕਰਨ ਦਾ ਕੰਮ ਸ਼ੁਰੂ ਕੀਤਾ ਸੀ। ਉਸ ਸਮੇਂ ਮਾਰਚ 2013 ਵਿੱਚ ਨੀਤੀ ਘਾੜਾ ਕਮੇਟੀ ਨੇ ਖੇਤੀ ਨੀਤੀ ਦਾ ਖਰੜਾ ਤਿਆਰ ਕਰਕੇ ਸਰਕਾਰ ਨੂੰ ਸੌਂਪ ਦਿੱਤਾ ਸੀ, ਪਰ ਇਹ ਨੀਤੀ ਹਕੀਕਤ ਨਹੀਂ ਬਣ ਸਕੀ, ਲਾਗੂ ਨਹੀਂ ਕੀਤੀ ਗਈ, ਬਾਹਰ ਨਹੀਂ ਆਈ। ਕਿਸੇ ਨੇ ਕੋਈ ਕਾਰਨ ਵੀ ਨਹੀਂ ਦੱਸਿਆ ਕਿ ਖਰੜਾ ਮਿਲਣ ਤੋਂ ਬਾਅਦ ਇਹ ਨੀਤੀ ਕਿਉਂ ਲਾਗੂ ਨਹੀਂ ਕੀਤੀ। ਖੈਰ, ਸਰਕਾਰ ਬਦਲ ਗਈ ਤੇ ਜਦੋਂ ਕਾਂਗਰਸ ਦੀ ਸਰਕਾਰ ਆਈ ਤਾਂ ਉਸ ਵੇਲੇ ਵੀ ਪੰਜਾਬ ਰਾਜ ਕਿਸਾਨ ਅਤੇ ਖੇਤੀ ਕਾਮੇ ਕਮਿਸ਼ਨ ਨੇ ਖੇਤੀ ਨੀਤੀ ਦਾ ਖਰੜਾ ਤਿਆਰ ਕਰਕੇ ਪੰਜਾਬ ਸਰਕਾਰ ਨੂੰ 2018 ਦੇ ਵਿੱਚ ਸੌਂਪ ਦਿੱਤਾ ਸੀ। ਪਰ ਪਿਛਲੀ ਹਕੂਮਤ ਵਿੱਚ ਵੀ ਅਕਾਲੀ ਭਾਜਪਾ ਸਰਕਾਰ ਦੀ ਤਰ੍ਹਾਂ ਹੀ ਖੇਤੀ ਨੀਤੀ ਦਾ ਬੀਜ ਪੁੰਗਰ ਨਹੀਂ ਸਕਿਆ, ਉਹ ਖਰੜਾ ਖਰੜਾ ਹੀ ਰਹਿ ਗਿਆ। ਹੁਣ ਤੀਜੀ ਸਰਕਾਰ ਆ ਗਈ ਹੈ ਤੇ ਨੀਤੀ ਦਾ ਖਰੜਾ ਇਸ ਸਰਕਾਰ ਦੇ ਵਿੱਚ ਵੀ ਤਿਆਰ ਹੈ।
ਇਸ ਖਰੜੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਪੰਜਾਬ ਦੀ ਖੇਤੀ ਦਾ ਜੋ ਸੰਕਟ ਹੈ ਅਤੇ ਉਸ ਦਾ ਜੋ ਇਲਾਜ ਹੋਣਾ ਚਾਹੀਦਾ ਹੈ, ਉਸ ਦਾ ਜ਼ਿਕਰ ਜ਼ਰੂਰ ਕੀਤਾ ਗਿਆ ਹੈ, ਉਸ ਬਾਰੇ ਖਾਕਾ ਜ਼ਰੂਰ ਤਿਆਰ ਕੀਤਾ ਗਿਆ ਹੈ। ਪਰ ਲੰਮੇ ਸਮੇਂ ਤੋਂ ਇਹ ਖਰੜਾ ਤਿਆਰ ਹੈ, ਪਰ ਨੀਤੀ ਲਾਗੂ ਨਹੀਂ ਕੀਤੀ ਗਈ। ਖੇਤੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦਾ ਕਹਿਣਾ ਹੈ ਕਿ ਖੇਤੀ ਨੀਤੀ ਦਾ ਖਰੜਾ ਤਿਆਰ ਕਰਨ ਮਗਰੋਂ ਕੁਝ ਧਿਰਾਂ ਵੱਲੋਂ ਨਵੇਂ ਸੁਝਾਅ ਸਾਨੂੰ ਪ੍ਰਾਪਤ ਹੋਏ ਸੀ, ਜਿਨ੍ਹਾਂ ਤੇ ਵਿਚਾਰ ਚਰਚਾ ਚੱਲ ਰਹੀ ਹੈ। ਆਉਂਦੇ ਦਿਨਾਂ ਦੇ ਵਿੱਚ ਮੈਂ ਮੁੱਖ ਮੰਤਰੀ ਭਗਵੰਤ ਮਾਨ ਨਾਲ ਮੀਟਿੰਗ ਕਰਕੇ ਜਲਦੀ ਹੀ ਖੇਤੀ ਨੀਤੀ ਨੂੰ ਲਾਗੂ ਕਰਵਾ ਦਿੱਤਾ ਜਾਏਗਾ। ਇਹ ਪੰਜਾਬ ਦੇ ਖੇਤੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦਾ ਕਹਿਣਾ ਹੈ। ਲੇਕਿਨ ਵਿਸ਼ਾ ਇੱਥੇ ਇਹ ਹੈ ਕਿ ਜਿਨ੍ਹਾਂ ਕਿਸਾਨਾਂ ਦੀਆਂ ਵੋਟਾਂ ਦੇ ਸਦਕੇ ਹੀ ਪੰਜਾਬ ਦੇ ਵਿੱਚ ਸਰਕਾਰਾਂ ਬਣਦੀਆਂ ਨੇ, ਇਹ ਕਿਹਾ ਜਾਂਦਾ ਹੈ ਕਿ ਕੋਈ ਵੀ ਸਰਕਾਰ ਕਿਸਾਨਾਂ ਦੀਆਂ ਵੋਟਾਂ ਤੋਂ ਬਿਨਾਂ ਨਹੀਂ ਬਣ ਸਕਦੀ ਪੰਜਾਬ ਦੇ ਵਿੱਚ। ਉਹੀ ਕਿਸਾਨ ਜਿਸ ਸੰਕਟ ਦੇ ਵਿੱਚ ਘਿਰੇ ਹੋਏ ਨੇ, ਉਸ ਸੰਕਟ ਚੋਂ ਬਾਹਰ ਕੱਢਣ ਦੇ ਲਈ ਇੱਕ ਵੀ ਸਰਕਾਰ ਨੇ ਹਜੇ ਤੱਕ ਕੋਈ ਵੀ ਨੀਤੀ ਨਹੀਂ ਲਿਆਂਦੀ। ਪੰਜਾਬ ਦੀ ਖੇਤੀ ਦੇ ਵਿੱਚ ਕੀ ਕੀ ਸੰਕਟ ਨੇ, ਉਹ ਸ਼ਾਇਦ ਸਾਰਿਆਂ ਨੂੰ ਪਤਾ ਹੀ ਹੋਵੇਗਾ। ਸਭ ਤੋਂ ਵੱਡਾ ਸੰਕਟ ਤਾਂ ਕਰਜ਼ੇ ਦਾ। ਪੰਜਾਬ ਦੇ ਵਿੱਚ ਕਰਜ਼ੇ ਦੇ ਬੋਝ ਥੱਲੇ ਦਬ ਕੇ ਬਹੁਤ ਕਿਸਾਨ ਖੁਦਕੁਸ਼ੀ ਕਰ ਚੁੱਕੇ ਨੇ। ਇਹ ਕਿਹਾ ਜਾਂਦਾ ਹੈ ਕਿ ਇਕੱਲੇ ਬੈਂਕਾਂ ਦਾ ਹੀ ਕਿਸਾਨਾਂ ਦੇ ਉੱਪਰ 1 ਲੱਖ ਕਰੋੜ ਤੋਂ ਜ਼ਿਆਦਾ ਦਾ ਕਰਜ਼ਾ ਹੈ। ਇਹਦੇ ਵਿੱਚ ਆੜ੍ਹਤੀਆਂ ਵੱਲੋਂ ਜਿਹੜਾ ਕਰਜ਼ਾ ਲਿਆ ਗਿਆ ਹੈ, ਉਹ ਸ਼ਾਮਿਲ ਨਹੀਂ ਕੀਤਾ ਜਾਂਦਾ। ਜਿੰਨੇ ਵੀ ਪ੍ਰਾਈਵੇਟ ਮਨੀ ਲੈਂਡਰ ਤੋਂ ਕਰਜ਼ਾ ਲਿਆ ਹੋਇਆ ਹੈ, ਉਹ ਸ਼ਾਮਿਲ ਨਹੀਂ ਹੁੰਦਾ। ਸਿਰਫ ਬੈਂਕਾਂ ਦਾ ਕਰਜ਼ਾ ਹੀ 1 ਲੱਖ ਕਰੋੜ ਨੂੰ ਟੱਪ ਚੁੱਕਿਆ। ਖੁਦਕੁਸ਼ੀਆਂ ਦੀ ਗਿਣਤੀ ਵੀ ਹਰ ਸਾਲ ਹੁੰਦੀ ਹੈ, ਉਹਦੇ ਬਾਰੇ ਸਰਵੇ ਵੀ ਕੀਤੇ ਜਾਂਦੇ ਨੇ, ਪਰ ਉਹਨਾਂ ਦਾ ਹੱਲ ਕਿਵੇਂ ਕੱਢਣਾ ਹੈ, ਕਿਸ ਤਰੀਕੇ ਨਾਲ ਨਿਕਲ ਸਕਦਾ ਹੈ, ਉਹਦੇ ਬਾਰੇ ਕੋਈ ਚਰਚਾ ਨਹੀਂ ਹੁੰਦੀ। ਇਸ ਤੋਂ ਇਲਾਵਾ ਤੁਸੀਂ ਫਸਲਾਂ ਦੇ ਭਾਅ MSP ਲਾ ਲਓ, ਉਹਦੇ ਪਿੱਛੇ ਵੀ ਵੱਡੇ ਵੱਡੇ ਅੰਦੋਲਨ ਹੋ ਚੁੱਕੇ ਨੇ, ਕਈ ਸਾਲ ਅੰਦੋਲਨ ਚੱਲਿਆ, ਨਵੇਂ ਕਾਨੂੰਨ ਤਾਂ ਵਾਪਸ ਹੋ ਗਏ, ਪਰ MSP ਦਾ ਜਿਹੜਾ ਕਾਨੂੰਨ ਕਿਸਾਨ ਮੰਗ ਰਹੇ ਨੇ, ਉਹ ਹਜੇ ਤੱਕ ਨਹੀਂ ਲਿਆਂਦਾ ਗਿਆ ਤੇ ਨਾ ਹੀ ਕੋਈ ਇਸ ਤਰ੍ਹਾਂ ਦੀ ਉਮੀਦ ਲੱਗਦੀ ਹੈ ਕਿ ਛੇਤੀ ਹੀ MSP ਦੇ ਉੱਤੇ ਕੋਈ ਕਾਨੂੰਨ ਆ ਸਕਦਾ। ਪੰਜਾਬ ਵਿੱਚ ਧਰਤੀ ਹੇਠਲਾ ਪਾਣੀ ਲਗਾਤਾਰ ਨੀਚੇ ਜਾ ਰਿਹਾ ਹੈ, ਉਹਦਾ ਪੱਧਰ, ਉਹਦੇ ਬਾਰੇ ਵੀ ਚਰਚਾ ਜ਼ਰੂਰ ਹੁੰਦੀ ਹੈ, ਲੇਕਿਨ ਉਹਦਾ ਹੱਲ ਕਿਵੇਂ ਕੱਢਿਆ ਜਾਵੇ, ਇਸ ਦੇ ਉੱਤੇ ਵੀ ਕੋਈ ਬਹੁਤ ਜ਼ਿਆਦਾ ਕੰਮ ਨਹੀਂ ਹੁੰਦਾ। ਨਾ ਹੀ ਕ੍ਰੌਪ ਡਾਈਵਰਸੀਫਿਕੇਸ਼ਨ ਦੀ ਗੱਲ ਕਿਸਾਨਾਂ ਨੂੰ ਸਮਝ ਆਉਂਦੀ ਹੈ। ਕਿਉਂ ਨਹੀਂ ਸਮਝ ਆਉਂਦੀ? ਕਿਉਂਕਿ ਬਾਕੀ ਫਸਲਾਂ ਜਿਹੜੀਆਂ ਉਗਾਉਣ ਨੂੰ ਉਹਨਾਂ ਨੂੰ ਕਿਹਾ ਜਾਂਦਾ ਹੈ, ਉਹਦੇ ਉੱਪਰ ਕੋਈ ਵੀ ਸਰਕਾਰ MSP ਦੀ ਗੱਲ ਨਹੀਂ ਕਰਦੀ। ਕਿਸਾਨਾਂ ਨੂੰ ਇਸ ਗੱਲ ਦਾ ਯਕੀਨ ਹੀ ਨਹੀਂ ਹੈ ਕਿ ਜੇ ਉਹ ਬਦਲਵੀਆਂ ਫਸਲਾਂ ਉਗਾਉਣਗੇ ਤਾਂ ਉਹਨਾਂ ਨੂੰ ਕੋਈ ਖਰੀਦੇਗਾ ਜਾਂ ਸਹੀ ਭਾਅ ਦੇ ਉੱਤੇ ਉਹਨਾਂ ਦੀ ਖਰੀਦ ਹੋਏਗੀ, ਫਿਰ ਉਹ ਕਿਉਂ ਕੋਈ ਹੋਰ ਫਸਲ ਬੀਜਣ? ਇਹ ਸਵਾਲ ਜਦੋਂ ਕਿਸਾਨ ਪੁੱਛਦੇ ਨੇ ਤਾਂ ਉਸ ਦਾ ਜਵਾਬ ਵੀ ਕਿਸੇ ਕੋਲ ਨਹੀਂ ਹੁੰਦਾ। ਜੇ ਆਪਾਂ ਪਾਰਟੀਆਂ ਦੀ ਗੱਲ ਕਰਦੇ ਹਾਂ ਤਾਂ ਕੋਈ ਵੀ ਪਾਰਟੀ, ਚਾਹੇ ਉਹ ਭਾਜਪਾ ਹੋਵੇ, ਅਕਾਲੀ ਦਲ ਹੋਵੇ, ਕਾਂਗਰਸ ਹੋਵੇ ਜਾਂ ਆਮ ਆਦਮੀ ਪਾਰਟੀ ਹੋਵੇ, ਇਹਨਾਂ ਵੱਲੋਂ ਹਜੇ ਤੱਕ ਜਿੰਨੀ ਵਾਰ ਵੀ ਸਰਕਾਰਾਂ ਬਣਾਈਆਂ ਗਈਆਂ ਨੇ, ਕਦੇ ਵੀ ਇੱਕ ਕੰਪਰੀਹੈਂਸਿਵ ਪਾਲਿਸੀ, ਖੇਤੀ ਨੀਤੀ ਲਿਆਂਦੀ ਹੀ ਨਹੀਂ ਗਈ ਹੈ। ਮੰਗੀ ਜ਼ਰੂਰ ਗਈ ਹੈ, ਬਣਾਈ ਜ਼ਰੂਰ ਗਈ ਹੈ, ਖਰੜੇ ਤਿਆਰ ਹੋਏ ਨੇ, ਪਰ ਲਾਗੂ ਕਦੇ ਵੀ ਨਹੀਂ ਕੀਤੀ ਗਈ।
ਹੁਣ ਦੀ ਸਰਕਾਰ ਵੀ ਖਰੜਾ ਜ਼ਰੂਰ ਜਨਤਕ ਕਰ ਚੁੱਕੀ ਹੈ, ਸੁਝਾਅ ਮੰਗ ਚੁੱਕੀ ਹੈ, ਮੀਟਿੰਗਾਂ ਹੋ ਚੁੱਕੀਆਂ ਨੇ, ਲੇਕਿਨ ਲਾਗੂ ਕਰਨ ਦੀ ਜਦੋਂ ਵਾਰੀ ਆਉਂਦੀ ਹੈ, ਉਦੋਂ ਸਾਰੇ ਸਰਕਾਰਾਂ ਹੱਥ ਪਿੱਛੇ ਖਿੱਚ ਲੈਂਦੀਆਂ ਨੇ, ਲਾਗੂ ਨਹੀਂ ਕਰਦੀਆਂ। ਤੇ ਜੇ ਆਪਾਂ ਕਿਸਾਨ ਜਥੇਬੰਦੀਆਂ ਦੀ ਗੱਲ ਕਰੀਏ, ਕਿਸਾਨ ਆਗੂਆਂ ਦੀ ਗੱਲ ਕਰੀਏ, ਉਹਨਾਂ ਦਾ ਰੋਲ ਵੀ ਇੱਥੇ ਸਵਾਲਾਂ ਦੇ ਘੇਰੇ ਵਿੱਚ ਜ਼ਰੂਰ ਆਉਂਦਾ। ਹਰ ਛੋਟੀ-ਮੋਟੀ ਗੱਲ ਦੇ ਉੱਤੇ ਕਿਸਾਨ ਜਥੇਬੰਦੀਆਂ ਸੰਘਰਸ਼ ਐਲਾਨ ਕਰ ਦਿੰਦੀਆਂ ਨੇ, ਸੜਕਾਂ ਰੋਕ ਲਈਆਂ ਜਾਂਦੀਆਂ ਨੇ, ਡੀਸੀ ਦਫ਼ਤਰ ਘੇਰ ਲਏ ਜਾਂਦੇ ਨੇ, ਪਰ ਇਹ ਮੁੱਦਾ ਜੋ ਉਹਨਾਂ ਦੀ ਸਰਵਾਈਵਲ ਨਾਲ ਜੁੜਿਆ ਹੋਇਆ ਹੈ, ਜੋ ਪੰਜਾਬ ਦੇ ਸਾਰੇ ਕਿਸਾਨਾਂ ਦੀ ਇੱਕ ਬੁਨਿਆਦੀ ਮੰਗ ਹੋਣੀ ਚਾਹੀਦੀ ਹੈ, ਉਸ ਦੇ ਬਾਰੇ ਜ਼ਿਕਰ ਤੱਕ ਨਹੀਂ ਹੁੰਦਾ। ਇੱਕ ਸਿਰਫ 5 ਦਿਨ ਦਾ ਮੋਰਚਾ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ, ਜਿਹਦਾ ਅਸੀਂ ਜ਼ਿਕਰ ਕਰ ਚੁੱਕੇ ਹਾਂ, ਉਹ ਹੀ ਐਲਾਨਿਆ ਗਿਆ ਸੀ। ਉਸ ਤੋਂ ਇਲਾਵਾ ਖੇਤੀ ਨੀਤੀ ਨੂੰ ਲਾਗੂ ਕਰਾਉਣ ਲਈ ਕਿਸੇ ਵੀ ਸਰਕਾਰ ਤੇ ਕੋਈ ਵੀ ਦਬਾਅ ਕਿਸੇ ਕਿਸਾਨ ਜਥੇਬੰਦੀ ਵੱਲੋਂ ਪਾਇਆ ਹੀ ਨਹੀਂ ਗਿਆ। ਜਿਹੜੇ ਕਿਸਾਨ ਆਗੂ ਗੱਲ-ਗੱਲ ਤੇ ਰਾਹ ਰੋਕ ਲੈਂਦੇ ਨੇ, ਚਾਹੇ ਕਿਸੇ ਏਜੰਟ ਨੇ ਬਾਹਰ ਭੇਜਣ ਦੇ ਨਾਮ ਤੇ ਕਿਸੇ ਨਾਲ ਠੱਗੀ ਮਾਰ ਲਈ ਹੋਵੇ ਜਾਂ ਕਿਤੇ ਟੋਲ ਪਲਾਜ਼ਾ ਫ੍ਰੀ ਕਰਾਉਣਾ ਹੋਵੇ ਜਾਂ ਫਿਰ ਕਿਸੇ ਦੁਕਾਨ ਦਾ ਕੋਈ ਝਗੜਾ ਹੋਵੇ, ਕਿਸੇ ਦਾ ਪੈਸਿਆਂ ਦੇ ਲੈਣ ਦੇਣ ਦਾ ਕੋਈ ਝਗੜਾ ਹੋਵੇ, ਧਰਨਾ ਲਾ ਦਿੱਤਾ ਜਾਂਦਾ ਹੈ। ਹਰ ਮਸਲੇ ਨੂੰ ਹੱਲ ਕਰਾਉਣ ਦਾ ਦਮ ਇਹ ਕਿਸਾਨ ਜਥੇਬੰਦੀਆਂ ਭਰਦੀਆਂ ਨੇ, ਪਰ ਆਪਣੀ ਸਮੱਸਿਆ ਦੇ ਹੱਲ ਲਈ ਆਪਣੀ ਜਿਹੜੀ ਬੁਨਿਆਦੀ ਮੰਗ ਹੋਣੀ ਚਾਹੀਦੀ ਹੈ, ਉਸ ਮੰਗ ਦੇ ਲਈ ਅੱਜ ਤੱਕ ਕੋਈ ਵੀ ਸੰਘਰਸ਼ ਨਹੀਂ ਕੀਤਾ ਗਿਆ। ਇੱਕ ਪਾਸੇ ਤਾਂ ਕਿਸਾਨ ਆਗੂ ਇਹ ਦਾਅਵਾ ਕਰਦੇ ਨੇ ਕਿ ਟਰੰਪ ਨਾਲ ਜੇ ਸਮਝੌਤਾ ਕੀਤਾ, ਅਮਰੀਕਾ ਨਾਲ ਸਮਝੌਤਾ ਕੀਤਾ, ਤਾਂ ਅਸੀਂ ਦੇਸ਼ ਭਰ ਦੇ ਵਿੱਚ ਅੰਦੋਲਨ ਛੇੜ ਦੇਵਾਂਗੇ। ਉਹ ਵਿਦੇਸ਼ ਨੀਤੀ ਕੀ ਹੋਣੀ ਚਾਹੀਦੀ ਹੈ, ਉਸ ਦੇ ਉੱਤੇ ਵੀ ਆਪਣੇ ਵਿਚਾਰ ਰੱਖਦੇ ਨੇ, ਉਸ ਦੇ ਲਈ ਵੀ ਸੰਘਰਸ਼ ਛੇੜਨ ਦੀਆਂ ਗੱਲਾਂ ਕਰਦੇ ਨੇ, ਪਰ ਤੁਹਾਡੇ ਆਪਣੇ ਸੂਬੇ ਦੇ ਵਿੱਚ ਕਿਸਾਨਾਂ ਵਾਸਤੇ ਕੋਈ ਨੀਤੀ ਨਹੀਂ ਹੈ, ਕੋਈ ਪਾਲਿਸੀ ਨਹੀਂ ਹੈ, ਉਸ ਦਾ ਉਹਨਾਂ ਨੂੰ ਕੋਈ ਫਿਕਰ ਨਹੀਂ। ਕਦੇ ਪ੍ਰੀਪੇਡ ਮੀਟਰ ਲਾਉਣ ਕੋਈ ਆ ਜਾਵੇ, ਉਸ ਦੇ ਉੱਤੇ ਸੰਘਰਸ਼ ਛੇੜ ਦਿੱਤਾ ਜਾਂਦਾ ਹੈ। ਸਰਕਾਰ ਵੱਲੋਂ ਕੋਈ ਵੀ ਪਾਲਿਸੀ ਲਿਆਂਦੀ ਜਾਵੇ, ਉਸ ਦੇ ਉੱਤੇ ਵੀ ਕਿਸਾਨ ਆਗੂ ਆਪਣੇ ਵਿਚਾਰ ਰੱਖਦੇ ਨੇ, ਉਸ ਦਾ ਵੀ ਉਹ ਵਿਰੋਧ ਕਰਦੇ ਨੇ, ਲੇਕਿਨ ਜਿਹੜਾ ਉਹਨਾਂ ਦਾ ਆਪਣਾ ਮਸਲਾ ਹੈ, ਉਸ ਦੇ ਬਾਰੇ ਉਹ ਕੋਈ ਸੰਘਰਸ਼ ਨਹੀਂ ਛੇੜਦੇ। ਕੋਈ ਵੀ ਇਸ ਤਰੀਕੇ ਦਾ ਦਬਾਅ ਪਾਉਣ ਦੀ ਉਹਨਾਂ ਵੱਲੋਂ ਅੱਜ ਤੱਕ ਕੋਸ਼ਿਸ਼ ਨਹੀਂ ਕੀਤੀ ਗਈ। ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨਾਂ ਦੇ ਉੱਪਰ ਸੰਕਟ ਹੋਰ ਵਧਣ ਦੀਆਂ ਸੰਭਾਵਨਾਵਾਂ ਹਨ। ਇਹ ਉਮੀਦ ਨਹੀਂ ਲੱਗਦੀ ਕਿ ਕਿਸਾਨ ਸੰਕਟ ਚੋਂ ਬਾਹਰ ਆਉਣਗੇ, ਬਲਕਿ ਸੰਕਟ ਹੋਰ ਡੂੰਘਾ ਹੋਣ ਦੇ ਆਸਾਰ ਨੇ। ਜਦੋਂ ਝੋਨੇ ਦੀ ਖਰੀਦ ਦਾ ਸਮਾਂ ਆਉਣਾ ਹੈ, ਉਦੋਂ ਵੀ ਲੱਗਦਾ ਹੈ ਕਿ ਸ਼ਾਇਦ ਇਸ ਵਾਰ ਖਰੀਦ ਇੰਨੀ ਸਮੂਥ ਨਾ ਹੋਵੇ, ਛੇਤੀ ਹੀ ਕਿਸਾਨਾਂ ਦੀ ਫਸਲ ਨਾ ਖਰੀਦੀ ਜਾਵੇ। ਜੋ ਪਿਛਲੇ ਸਾਲ ਹੋਇਆ, ਹੜਤਾਲਾਂ ਹੋਈਆਂ, ਆੜ੍ਹਤੀਆਂ, ਸ਼ੈਲਰ ਮਾਲਕਾਂ ਵੱਲੋਂ ਹੜਤਾਲ ਕਰ ਦਿੱਤੀ ਗਈ ਸੀ, ਫਸਲ ਖਰੀਦਣ ਤੋਂ ਮਨ੍ਹਾ ਕਰ ਦਿੱਤਾ ਗਿਆ ਸੀ। ਇਸ ਸਾਲ ਵੀ ਪੂਰੇ ਆਸਾਰ ਹਨ ਉਹ ਦੁਬਾਰਾ ਰਿਪੀਟ ਹੋ ਸਕਦਾ ਹੈ। ਉਹੀ ਕੁਝ ਫੇਰ ਇੱਕ ਵਾਰ ਕਿਸਾਨਾਂ ਦੇ ਨਾਲ ਹੋਊਗਾ, ਕਿਉਂਕਿ ਜੋ ਸਟੋਰੇਜ ਦੀ ਪ੍ਰੋਬਲਮ ਪਿਛਲੇ ਵਾਰ ਆਈ ਸੀ, ਉਹੀ ਸਮੱਸਿਆ ਇਸ ਵਾਰ ਵੀ ਉਸੇ ਤਰੀਕੇ ਨਾਲ ਬਰਕਰਾਰ ਹੈ। ਕੇਂਦਰ ਵੱਲੋਂ ਪੁਰਾਣੇ ਸਟਾਕ ਦੀ ਲਿਫਟਿੰਗ ਹਜੇ ਤੱਕ ਨਹੀਂ ਕੀਤੀ ਗਈ ਤੇ ਨਵੀਆਂ ਫਸਲਾਂ ਰੱਖਣ ਨੂੰ ਪੰਜਾਬ ਕੋਲੇ ਜਗ੍ਹਾ ਦੀ ਕਮੀ ਹੈ, ਇਹ ਵੀ ਸਾਰਿਆਂ ਨੂੰ ਪਤਾ ਹੈ, ਲੇਕਿਨ ਉਹਦੇ ਬਾਰੇ ਵੀ ਹਜੇ ਤੱਕ ਕੋਈ ਗੱਲ ਨਹੀਂ ਹੋ ਰਹੀ। ਇਹ ਸਾਰੀਆਂ ਸਮੱਸਿਆਵਾਂ ਦਾ ਹੱਲ ਹੀ ਇੱਕ ਖੇਤੀ ਪਾਲਿਸੀ, ਇੱਕ ਨੀਤੀ ਜਿਹੜੀ ਸਰਕਾਰ ਵੱਲੋਂ ਲਿਆਂਦੀ ਹੋਈ ਹੈ, ਉਹਦੇ ਵਿੱਚੋਂ ਨਿਕਲ ਸਕਦਾ ਹੈ, ਪਰ ਉਸ ਦੀ ਮੰਗ ਵੀ ਕਿਸਾਨ ਆਗੂਆਂ ਵੱਲੋਂ ਨਹੀਂ ਕੀਤੀ ਜਾਂਦੀ। ਆਪਣੀਆਂ ਸਮੱਸਿਆ ਨੂੰ, ਸਾਰੀਆਂ ਸਮੱਸਿਆਵਾਂ ਨੂੰ ਇੱਕ ਜਗ੍ਹਾ ਹੱਲ ਕਰਵਾਉਣ ਦੇ ਲਈ ਜੇ ਨੀਤੀ ਬਣ ਸਕਦੀ ਹੈ ਤਾਂ ਉਹ ਬਣਾਉਣ ਦੇ ਲਈ ਦਬਾਅ ਕਿਉਂ ਨਹੀਂ ਪਾਇਆ ਜਾ ਰਿਹਾ? ਇਹ ਸਵਾਲ ਦਾ ਜਵਾਬ ਤਾਂ ਕਿਸਾਨ ਆਗੂ ਹੀ ਦੇ ਸਕਦੇ ਨੇ, ਕਿਸਾਨ ਜਥੇਬੰਦੀਆਂ ਹੀ ਦੇ ਸਕਦੀਆਂ ਨੇ। ਪਰ ਸਰਕਾਰਾਂ ਨੂੰ ਵੀ ਉਸ ਸਮੇਂ ਤੱਕ ਦੀ ਉਡੀਕ ਨਹੀਂ ਕਰਨੀ ਚਾਹੀਦੀ ਕਿ ਕੋਈ ਅੰਦੋਲਨ ਹੋਵੇ, ਕੋਈ ਮੰਗਾਂ ਮੰਗੀਆਂ ਜਾਣ ਤਾਂ ਹੀ ਉਹਨਾਂ ਦਾ ਹੱਲ ਕੀਤਾ ਜਾਵੇ। ਸਰਕਾਰ ਨੂੰ ਵੀ ਤਾਂ ਦਿਖ ਰਿਹਾ ਹੈ ਕਿ ਪੰਜਾਬ ਦੀ ਕਿਸਾਨੀ ਕਿੱਧਰ ਨੂੰ ਜਾ ਰਹੀ ਹੈ, ਕਿੱਡਾ ਵੱਡਾ ਖੇਤੀ ਦੇ ਉੱਪਰ ਸੰਕਟ ਹੈ। ਖੁਦਕੁਸ਼ੀਆਂ ਦਾ ਡਾਟਾ ਤਾਂ ਸਰਕਾਰਾਂ ਕੋਲ ਵੀ ਹੁੰਦਾ ਹੈ। ਜੇ ਨੀਤੀ ਦੇ ਖਰੜੇ ਤਿਆਰ ਹੋ ਜਾਂਦੇ ਨੇ ਤਾਂ ਫਿਰ ਉਹਨਾਂ ਨੂੰ ਲਾਗੂ ਕਰਨ ਦੇ ਵਿੱਚ ਕੀ ਸਮੱਸਿਆ ਹੈ? ਕੀ ਸਮੱਸਿਆ ਸਿਰਫ ਨੀਅਤ ਦੀ ਹੈ? ਔਰ ਜਿਸ ਸੂਬੇ ਦਾ ਮੁੱਖ ਮੰਤਰੀ ਬਾਰ-ਬਾਰ ਆਪਣੇ ਭਾਸ਼ਣਾਂ ਦੇ ਵਿੱਚ ਜ਼ਿਕਰ ਕਰਦਾ ਹੋਵੇ ਕਿ ਮੈਂ ਵੀ ਕਿਸਾਨ ਦਾ ਪੁੱਤ ਹਾਂ, ਮੈਨੂੰ ਪਤਾ ਖੇਤੀ ਦੇ ਵਿੱਚ ਕਿਹੜੀਆਂ-ਕਿਹੜੀਆਂ ਔਕੜਾਂ ਆਉਂਦੀਆਂ ਨੇ, ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਆਉਂਦੀਆਂ ਨੇ, ਉਸ ਮੁੱਖ ਮੰਤਰੀ ਦੇ ਹੁੰਦੇ ਹੋਏ ਜੇ ਖਰੜਾ ਤਿਆਰ ਹੋਣ ਤੋਂ ਬਾਅਦ ਵੀ ਨੀਤੀ ਲਾਗੂ ਨਹੀਂ ਕੀਤੀ ਜਾਂਦੀ ਤਾਂ ਫਿਰ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਤਾਂ ਜ਼ਰੂਰ ਹੋਣਗੇ ਜੋ ਲੋਕਾਂ ਨੂੰ ਪਤਾ ਲੱਗਣੇ ਚਾਹੀਦੇ ਨੇ ਕਿ ਨੀਅਤ ਦੀ ਕਮੀ ਹੈ ਜਾਂ ਕੋਈ ਹੋਰ ਕਾਰਨ ਨੇ ਜਿਸ ਦੇ ਕਰਕੇ ਇਹ ਨੀਤੀਆਂ ਲਾਗੂ ਨਹੀਂ ਹੁੰਦੀਆਂ। ਖੈਰ, ਉਮੀਦ ਕਰਦੇ ਹਾਂ ਕਿ ਕਿਸਾਨ ਆਗੂ ਵੀ ਜਿਹੜੀ ਉਹਨਾਂ ਦੀ ਬੁਨਿਆਦੀ ਮੰਗ ਹੈ ਉਸ ਨੂੰ ਲੈ ਕੇ ਸੁਚੇਤ ਹੋਣਗੇ ਤੇ ਸਰਕਾਰਾਂ ਵੀ ਕਿਸਾਨਾਂ ਦੀ ਸਮੱਸਿਆ ਨੂੰ ਲੈ ਕੇ ਗੰਭੀਰਤਾ ਦਿਖਾਉਣਗੀਆਂ ਤੇ ਜਲਦੀ ਹੀ ਜਿਹੜਾ ਖਰੜਾ ਤਿਆਰ ਕੀਤਾ ਗਿਆ ਹੈ ਉਸ ਖੇਤੀ ਨੀਤੀ ਨੂੰ ਲਾਗੂ ਕਰ ਦਿੱਤਾ ਜਾਏਗਾ ਤੇ ਜਿਹੜੀ ਸਾਡੀ ਕਿਸਾਨੀ ਇੱਕ ਸੰਕਟ ਦੇ ਵਿੱਚੋਂ ਗੁਜ਼ਰ ਰਹੀ ਹੈ, ਉਸ ਸੰਕਟ ਚੋਂ ਕੱਢਣ ਦਾ ਕੋਈ ਨਾ ਕੋਈ ਰਾਹ, ਕੋਈ ਨਾ ਕੋਈ ਹੱਲ ਜ਼ਰੂਰ ਨਿਕਲੇਗਾ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।